Navjot Sidhu ਦੀ ਪਤਨੀ ਨਾਲ ਹੋਈ ਦੋ ਕਰੋੜ ਦੀ ਧੋਖਾਧੜੀ, ਰਜਿਸਟਰੀ ਕਰਵਾਉਣ ਦੇ ਸਮੇਂ ਹੋਇਆ ਫਰਾਡ। ਜਾਣਕਾਰੀ ਮੁਤਾਬਕ ਨਵਜੋਤ ਕੌਰ ਦੇ ਆਪਣੇ ਹੀ PA ਅਤੇ ਅਮਰੀਕਾ ਦੇ ਰਹਿਣ ਵਾਲੀ ਐਨਆਰਆਈ ਨੇ ਦੋ ਕਰੋੜ ਤੋਂ ਵੱਧ ਦੀ ਧੋਖਾਧੜੀ ਕੀਤੀ ਹੈ ਤੇ ਇਹ ਕਰੋੜਾਂ ਦਾ ਫਰਾਡ ਅੰਮ੍ਰਿਤਸਰ ਦੇ ਪੌਸ਼ ਇਲਾਕੇ ਰਣਜੀਤ ਐਵੇਨਿਊ 'ਚ ਸ਼ਾਰਪਕਟ ਆਫਿਸ ਦੀ ਰਜਿਸਟ੍ਰੇਸ਼ਨ ਨਾਲ ਜੁੜਿਆ ਹੋਇਆ ਹੈ। Navjot Kaur Sidhu ਨੇ ਇਲਜ਼ਾਮ ਲਗਾਇਆ ਹੈ ਕਿ ਅਮਰੀਕਾ 'ਚ ਰਹਿਣ ਵਾਲੇ ਐਨਆਰਆਈ ਅੰਗਦਪਾਲ ਸਿੰਘ ਨੇ ਆਪਣੇ ਮਾਮੇ ਮੰਗਲ ਸਿੰਘ ਨੇ ਸੁਖਵਿੰਦਰ ਸਿੰਘ ਨਾਲ ਮਿਲ ਕੇ ਉਹਨਾਂ ਨਾਲ ਧੋਖਾ ਕੀਤਾ। ਇਹਨਾਂ ਦੇ ਨਾਲ ਉਹਨਾਂ ਦੇ ਪੀਏ ਗੌਰਵ ਅਤੇ ਉਸਦੇ ਸਾਥੀ ਜਗਜੀਤ ਸਿੰਘ ਨੇ ਵੀ ਧੋਖਾਧੜੀ ਕੀਤੀ ਹੈ। ਅੰਗਦਪਾਲ ਸਿੰਘ ਨੇ ਰਣਜੀਤ ਐਵੇਨਿਊ 'ਚ ਥਾਂ ਵੇਖਣ ਦੀ ਗੱਲ ਕੀਤੀ। ਇਸ ਜ਼ਮੀਨ ਨੂੰ ਲੈ ਦੋਵਾਂ 'ਚ ਸੌਦਾ ਹੋਇਆ ਸੀ ਤੇ ਜ਼ਮੀਨ ਦੀ ਬੁਕਿੰਗ ਲਈ ਅੰਗਦਪਾਲ ਦੇ ਖਾਤੇ 'ਚ ਇੱਕ ਕਰੋੜ ਤੋਂ ਵੱਧ ਰੁਪਏ ਟ੍ਰਾਂਸਫਰ ਕੀਤੇ ਤੇ ਕਈ ਬੈਂਕ ਦੇ ਚੈੱਕ ਵੀ ਦਿੱਤੇ ਤੇ ਪੀਏ ਗੌਰਵ ਨੇ ਚੈੱਕ ਕੈਸ਼ ਕਰਵਾਏ, ਪਰ ਪੈਸੇ ਦੇਣ ਤੋਂ ਬਾਅਦ ਜ਼ਮੀਨ ਦੀ ਰਜਿਸਟਰੀ ਨਹੀਂ ਕਰਵਾਈ ਤੇ ਸ਼ਿਕਾਇਤ ਮਿਲਣ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਹੁਣ ਵੇਖਣਾ ਹੋਵੇਗਾ ਇਸ ਮਾਮਲੇ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.